ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ DIY ਬਣਾਉਂਦੇ ਆ ਘਰ ਨੂੰ ਸਜਾਉਣ ਵਾਸਤੇ। ਇਹਨਾਂ ਚੂੜੀਆਂ ਦੇ ਉੱਤੇ ਨਾ ਆਪਾਂ ਇਸ ਤਰ੍ਹਾਂ ਕਰਕੇ ਇਹਨੂੰ ਲਪੇਟਾਂਗੇ। ਇੰਨਾ। ਇਹ ਦੇਖੋ, ਇਸ ਤਰ੍ਹਾਂ ਆਪਾਂ ਲਪੇਟਣਾ ਸ਼ੁਰੂ ਕਰ ਦਿਆਂਗੇ। ਐਂ ਕਰਕੇ ਸਾਰੀਆਂ ਚੂੜੀਆਂ ਆਪਾਂ ਇਹ ਪਸ਼ਮ ਨਾਲ ਵਲੇਟ ਲਾਂਗੇ ਆਪਾਂ। ਇਹ ਜਿਹੜੀ ਘਰ ਦੇ ਵਿੱਚ ਪਸ਼ਮ ਆਪਣੇ ਘਰੇ ਆਪਾਂ ਕੁਛ ਨਾ ਕੁਛ ਬਣਾਉਂਦੇ ਹਾਂ, ਉਹਦੇ ਵਿੱਚ ਵੱਧ ਜਾਂਦੀ ਆ, ਉਹ ਵਾਲੀ ਆ। ਜੇ ਤੁਹਾਡੇ ਕੋਲੇ ਪਸ਼ਮ ਨਹੀਂ ਹੈਗੀ ਤਾਂ ਇਸ ਤਰ੍ਹਾਂ ਦੇ ਗੋਲੇ ਨਾ 10-10 ਰੁਪਏ ਦੇ ਆਉਂਦੇ ਆ, ਇਹ ਵੀ ਤੁਸੀਂ ਰੰਗ ਬਰੰਗੇ ਲੈ ਸਕਦੇ ਆ। ਤੇ ਪੁਰਾਣੀਆਂ ਚੂੜੀਆਂ ਆਪਣੇ ਘਰ ਦੇ ਵਿੱਚ ਵੇਸਟ ਹੁੰਦੀਆਂ ਹੀ ਆ, ਉਹ ਆਪਾਂ ਇਸ ਤਰ੍ਹਾਂ ਕਰਕੇ ਇਹਨਾਂ ਨੂੰ ਐ ਸਾਰੀਆਂ ਨੂੰ ਆਪਾਂ ਵਲੇਟ ਲੈਣਾ। ਆਹ ਵਲੇਟ ਲਿਆ ਇਸ ਤਰ੍ਹਾਂ ਕਰਕੇ। ਥੋੜ੍ਹਾ ਜਿਹਾ ਟਾਈਮ ਤਾਂ ਲੱਗ ਜਾਂਦਾ। ਐਂ ਕਰਕੇ ਨਾ ਆਪਾਂ ਸਾਰਾ ਵਲੇਟਤਾ ਇਹਨੂੰ। ਇੱਥੇ ਆਪਾਂ ਫੈਵੀਕੋਲ ਲਾ ਦਿਆਂਗੇ। ਇਹ ਨਾ ਮੇਰੇ ਕੋਲ ਡੱਬਾ ਪਿਆ ਸੀ ਤੇ ਮੈਂ ਇਹਦੇ ਨਾਲ ਹੀ ਲਾ ਲਿਆ, ਡੱਕੇ ਨਾਲ ਹੀ ਲਾ ਲੈਂਦੀ ਹਾਂ। ਘਰੇ ਕੰਮ ਚੱਲਦਾ ਸੀਗਾ ਤੇ ਡੱਬਾ ਪੂਰਾ ਭਰਿਆ ਪਿਆ ਸੀ। ਇਹ ਆਪਾਂ ਐਂ ਕਰਕੇ ਬੰਦ ਕਰਤਾ ਇੱਥੋਂ। ਹੁਣ ਆਪਾਂ ਨੂੰ ਆਹ ਵਾਲੇ ਹੈਗੇ 5-5, 10-10 ਰੁਪਏ ਦੇ ਨਾ ਗੁੱਛੀ ਮਿਲ ਜਾਂਦੀ ਇੱਕ, ਇਹ ਵੀ ਆਪਾਂ ਲੈ ਲਈ। ਹੁਣ ਨਾ ਆਪਾਂ ਇਹਦੇ ਤੇ ਵੀ ਫੈਵੀਕੋਲ ਲਾ ਲਾਂਗੇ ਇਸ ਤਰ੍ਹਾਂ ਕਰਕੇ, ਐਂ ਕਰਕੇ ਥੋੜ੍ਹਾ ਜਿਹਾ ਲਾ ਲਾਂਗੇ, ਕਿਉਂਕਿ ਨਾ ਆਪਾਂ ਨੂੰ ਲਪੇਟਣ ਦੇ ਵਿੱਚ ਸੌਖਾ ਹੋ ਜਾਊਗਾ। ਇਸੇ ਦੇ ਉੱਤੇ ਹੀ ਲਾ ਲਾਂਗੇ, ਇੱਕੋ ਵਾਰੀ ਦੋਵੇਂ ਕੰਮ ਹੋ ਜਾਣਗੇ ਨਾਲ ਦੀ ਨਾਲ। ਇਸ ਤਰ੍ਹਾਂ ਕਰਕੇ ਇਹਨੂੰ ਆਪਾਂ ਇੱਥੇ ਹੀ ਦਬਾ ਦਿਆਂਗੇ। ਠੀਕ ਹੈ ਜੀ, ਇਸ ਤਰ੍ਹਾਂ। ਹੁਣ ਆਪਾਂ ਇਹਨੂੰ ਐਦਾਂ ਕਰਨਾ, ਇਸ ਤਰ੍ਹਾਂ ਕਰਕੇ ਇਹਨੂੰ ਐਂ ਕਰਕੇ ਇੰਜ ਕਰੀ ਜਾਣਾ, ਥੋੜ੍ਹਾ ਥੋੜ੍ਹਾ ਵਿੱਚ ਸੰਨ ਛੱਡਣਾ, ਇੰਜ ਕਰਕੇ ਕਰ ਲੈਣਾ। ਬਹੁਤ ਸੋਹਣਾ ਇਹ ਬਣ ਜਾਂਦਾ। ਇਸ ਤਰ੍ਹਾਂ ਚੂੜੀਆਂ ਦੇ ਆਪਾਂ ਕਾਫੀ ਚੀਜ਼ਾਂ ਬਣਾ ਸਕਦੇ ਹਾਂ, ਜਿਹੜੇ ਬਾਰ ਦੇ ਵਿੱਚ ਲਟਕਾਉਣ ਵਾਸਤੇ ਤੋਰਨ ਜਿਹਨੂੰ ਕਹਿੰਦੇ ਆ, ਉਹ ਵੀ ਬਣ ਜਾਂਦੇ ਆ। ਝਾਲਰ, ਪੰਜਾਬੀ 'ਚ ਤਾਂ ਆਪਾਂ ਝਾਲਰ ਕਹਿੰਦੇ ਆ।
ਐਂ ਕਰਕੇ ਥੋੜ੍ਹਾ ਟਾਈਮ ਹੁੰਦਾ, ਜਦੋਂ ਆਪਾਂ ਵਿਹਲਾ ਟਾਈਮ ਹੁੰਦਾ ਤਾਂ ਆਪਾਂ ਇਸ ਤਰ੍ਹਾਂ ਦਾ ਟਾਈਮ ਦੇ ਵਿੱਚ ਆਪਾਂ ਚੀਜ਼ਾਂ ਇਹ ਬਣਾ ਸਕਦੇ ਹਾਂ। ਨਾਲੇ ਘਰ ਸਜ ਜਾਂਦਾ ਤੇ ਨਾਲੇ ਟਾਈਮ ਪਾਸ ਹੋ ਜਾਂਦਾ। ਇਸ ਤਰ੍ਹਾਂ ਕਰਕੇ ਇਹ ਮੈਂ ਸਾਰਾ ਤੁਹਾਨੂੰ ਇੱਥੇ ਇੰਝ ਬਣਾ ਕੇ ਦਿਖਾਉਂਦੀ ਹਾਂ। ਟਾਈਮ ਤਾਂ ਕੁਛ ਵੀ ਨਹੀਂ ਲੱਗਦਾ ਗਾ ਬਣਾਉਣ 'ਤੇ। ਇਸ ਤਰ੍ਹਾਂ ਹੋ ਗਿਆ। ਹੁਣ ਨਾ ਆਪਾਂ ਇਹਨੂੰ ਇੱਥੇ ਲਿਆ ਕੇ ਬੰਦ ਕਰ ਦਿਆਂਗੇ ਐਂ ਕਰਕੇ। ਇੱਥੇ ਆਪਾਂ ਫਿਰ ਫੈਵੀਕੋਲ ਲਾ ਦਿਆਂਗੇ। ਇੱਥੇ ਚਿਪਕ ਜੂਗਾ ਐਂ ਕਰਕੇ ਨਾ, ਇਹ ਚਿਪਕ ਜੂਗਾ। ਇਹਨਾਂ ਉੱਤੇ ਐਂ ਲਾ ਦਿਆਂਗੇ ਜਾਂ ਕੋਈ ਚੀਜ਼ ਰੱਖ ਦਿਆਂਗੇ ਇਹਦੇ ਉੱਤੇ, ਇਸ ਤਰ੍ਹਾਂ ਕਰਕੇ ਨਾ ਇਹ ਲੱਗ ਜੂਗੀ ਐਂ ਕਰਕੇ। ਇਹ ਲੱਗਦੀ ਨਹੀਂ ਹੈਗੀ। ਬਸ ਇਹਦੇ ਉੱਤੇ ਮੈਂ ਕੋਈ ਚੀਜ਼ ਰੱਖ ਦਿੰਦੀ ਆ ਇਦਾਂ ਕਰਕੇ, ਇਹ 2-4 ਮਿੰਟਾਂ ਨੂੰ ਇਹ ਸੁੱਕ ਜੂਗਾ। ਇਹ ਆਹ ਨਾਲੋਂ ਜਿਹੜੀ ਹੈਗੀ ਵਾਧੂ ਆ, ਇਹਨੂੰ ਆਪਾਂ ਕੱਟ ਦਿਆਂਗੇ ਐਂ ਕਰਕੇ, ਠੀਕ ਹੈ ਜੀ। ਤੇ ਹੁਣ ਮੈਂ ਤੁਹਾਨੂੰ ਨਾ ਇਹ ਸਾਰੀਆਂ ਚੂੜੀਆਂ ਜਿਹੜੀਆਂ ਹੈਗੀਆਂ, ਇਹ ਸਾਰੀਆਂ ਇੱਕ ਇੱਕ ਕਰਕੇ ਮੈਂ ਕਰਦੀ। ਇਸ ਤਰ੍ਹਾਂ ਇਹ ਬਣਾ ਲਈਆਂ ਚੂੜੀਆਂ। ਆਹ ਦੇਖੋ, ਇਹ ਨਾਲ ਆਪਾਂ ਇਹ ਵੀ ਨਾਲ ਦੀ ਨਾਲ ਹੀ ਲਾ ਲਏ, ਕਿਉਂਕਿ ਮੈਂ ਨਾ ਇਹਨਾਂ ਨੂੰ ਬਣਾਉਣ ਤੇ ਫਿਰ ਨਹੀਂ ਤਾਂ ਜ਼ਿਆਦਾ ਵੀਡੀਓ ਵੱਡੀ ਹੋ ਜਾਂਦੀ, ਤੇ ਮੈਂ ਇਹਨਾਂ ਨੂੰ ਬਣਾ ਲਿਆ। ਤੇ ਹੁਣ ਆਪਾਂ ਨਾ ਇਹਦੇ ਵਾਸਤੇ ਆਹ ਫੁੱਲ ਬਣਾਵਾਂਗੇ, ਜਿੱਦਾਂ ਆਪਾਂ ਨਾ ਆਹ ਬਣਾਏ ਆ ਇਦਾਂ ਦੇ। ਐਂ ਵਲੇਟ ਲਾਂਗੇ ਆਪਾਂ। 1, 6, 7, 17, 18, 19, 20, 21, 22, 23, 24, 28, ਇਹ ਆਪਾਂ 50 ਵਾਰੀ ਇਹਨੂੰ ਆਪਾਂ ਰੋਲ ਕੀਤਾ। ਠੀਕ ਹੈ, ਇਹ ਮੈਂ ਤੁਹਾਨੂੰ ਸਾਰਾ ਬਣਾ ਕੇ ਦੱਸਦੀ ਹਾਂ। ਹੁਣ ਨਾ ਆਪਾਂ ਇਹਨੂੰ ਆਹ ਸੂਈ ਲੈ ਲੈਂਦੀ ਹਾਂ ਮੈਂ ਇਹਦੇ ਨਾਲ, ਇਹਦੇ ਵਿੱਚ ਦੀ ਪਾ ਦਿਆਂਗੇ ਆਪਾਂ। ਹੁਣ ਆਪਾਂ ਇਹਨੂੰ ਐਂ ਕੱਢ ਲਾਂਗੇ ਵਿੱਚੋਂ। ਉਂਗਲ ਨਾਲ ਨਾ ਛੋਟੇ ਵੱਡੇ ਹੋ ਜਾਂਦੇ ਆ, ਉਂਗਲ ਪਤਲੀ ਛੋਟੀ ਲੰਬੀ ਆ, ਥੱਲੋਂ ਛੋਟੇ ਰਹਿ ਜਾਂਦੇ ਤੇ ਉੱਤੋਂ ਵੱਡੇ ਹੋ ਜਾਂਦੇ ਆ। ਥੋੜ੍ਹਾ ਨਾ ਮੈਂ ਸਖਤ ਕਰ ਲਿਆ।
ਇਹਦੇ ਵਿੱਚ ਦੀ ਹੁਣ ਆਪਾਂ ਐਂ ਟਪਾ ਲਾਂਗੇ ਇਹਨੂੰ, ਐਂ ਕਰਕੇ। ਮੈਂ ਸੂਈ ਕੱਢ ਲਈ ਇਸ ਤਰ੍ਹਾਂ ਕਰਕੇ। ਹੁਣ ਆਪਾਂ ਇਹਨੂੰ ਗੰਢ ਦੇ ਦਿਆਂਗੇ, ਇਹਨੂੰ ਐਕਸਟਰਾ ਨੂੰ ਕੱਟ ਦਿਆਂਗੇ ਇੰਝ ਕਰਕੇ ਨਾ ਆਪਾਂ ਇਹਨੂੰ ਗੰਢ ਦੇ ਦਿਆਂਗੇ। ਐਂ ਕਰਕੇ ਆਪਾਂ ਇਹਨੂੰ ਗੰਢ ਦੇ, ਇੱਕ ਵਾਰੀ ਆਪਾਂ ਇੱਕੋ ਹੀ ਗੰਢ ਦੇਵਾਂਗੇ ਇਸ ਤਰ੍ਹਾਂ। ਪੂਰੀ ਤਰ੍ਹਾਂ ਸਖਤ ਹੋ ਗਈ, ਹਾਂ ਹੋ ਗਈ। ਹੁਣ ਆਪਾਂ ਨਾ ਇੱਥੇ ਦੋ ਗੰਢਾਂ ਹੋਰ ਦੇਵਾਂਗੇ ਐਂ ਕਰਕੇ ਨਾ। ਥੋੜ੍ਹਾ ਨਾ ਧਾਗਾ ਨੀਲਾ, ਉਹਦਾ ਨਾ ਥੋੜ੍ਹਾ ਪਤਾ ਨਹੀਂ ਲੱਗਦਾ ਗਾ। ਐਂ ਕਰਕੇ ਇਹ ਆਪਣਾ ਤਿੰਨ ਗੰਢਾਂ ਦੇ ਤੀਆਂ ਹੁਣ। ਹੁਣ ਆਪਾਂ ਇਹਨੂੰ ਕੱਟ ਲਾਂਗੇ। ਸਾਰੇ ਇੱਦਾਂ ਕੱਟੇ ਗਏ ਇੱਕੋ ਜਿਹੇ, ਇਸ ਤਰ੍ਹਾਂ ਦੇਖੋ। ਹੁਣ ਆਪਾਂ ਇਹਦੇ ਵਿੱਚ ਕੱਟ ਲਾਂਗੇ ਇਹਨੂੰ ਫੁੱਲ ਨੂੰ। ਇਹ ਬਹੁਤ ਸੌਖੇ ਆ ਬਣਾਉਣੇ। ਜੇ ਤੁਹਾਡੇ ਘਰ ਦੇ ਵਿੱਚ ਬੱਚੇ ਜਿਸ ਤਰ੍ਹਾਂ ਛੇਵੀਂ ਸੱਤਵੀਂ 'ਚ ਪੜ੍ਹਦੇ ਆ ਤਾਂ ਉਹ ਵੀ ਉਹ ਬਣਾ ਲੈਣਗੇ, ਕਿਉਂਕਿ ਬੱਚੇ ਇਹੋ ਜਿਹੇ ਕੰਮ ਵਧੀਆ ਕਰ ਲੈਂਦੇ ਆ, ਜਲਦੀ ਬਣਾ ਦਿੰਦੇ ਆ ਇਹੋ ਜਿਹੀਆਂ ਚੀਜ਼ਾਂ। ਉਹਨਾਂ ਨੂੰ ਦੱਸ ਦਿਓ ਤਾਂ ਉਹ ਤੁਹਾਨੂੰ ਬਣਾ ਕੇ ਦੇ ਦੇਣਗੇ। ਜੇ ਤੁਹਾਡੇ ਕੋਲ ਟਾਈਮ ਆ ਤਾਂ ਤੁਸੀਂ ਆਪਦੀ ਆਪ ਹੀ ਇਹ ਬਣਾ ਲਓ ਫਿਰ। ਇਸ ਤਰ੍ਹਾਂ ਬੱਚਿਆਂ ਦੀ ਆਪਾਂ ਹੈਲਪ ਲੈ ਸਕਦੇ ਹਾਂ ਇਹਦੇ ਵਿੱਚ, ਕਿਸੇ ਦੀ ਵੀ ਲੈ ਸਕਦੇ ਹਾਂ ਜੇ ਘਰ ਦੇ ਵਿੱਚ ਕੋਈ ਹੈ ਤਾਂ। ਇੱਦਾਂ ਆਪਾਂ ਨਾ ਇਹਨੂੰ ਇੱਕ ਸਾਰ ਕੱਟ ਲਾਂਗੇ। ਪਹਿਲਾਂ ਥੋੜ੍ਹਾ ਥੋੜ੍ਹਾ ਕੱਟੋ, ਫਿਰ ਜਦੋਂ ਕੋਈ ਛੋਟਾ ਵੱਡਾ ਹੈਗਾ ਤਾਂ ਉਹਨੂੰ ਆਪਾਂ ਫਿਰ ਦੁਬਾਰਾ ਕੱਟ ਸਕਦੇ ਹਾਂ ਐਂ ਕਰਕੇ।
ਇਹ ਮੈਂ ਹੁਣ ਤੁਹਾਨੂੰ ਚੰਗੇ ਤਰੀਕੇ ਨਾਲ ਦੱਸਿਆ ਵੀ ਇਸ ਤਰ੍ਹਾਂ ਇਹ ਐਂ ਬਣ ਜਾਣਗੇ। ਵੱਡੇ ਆਪਣੇ ਮੰਮੀਆਂ ਹੈਗੀਆਂ ਜਿਹੜੀਆਂ ਜਾਂ ਆਪਣੀਆਂ ਭੂਆ ਸੀਗੀਆਂ ਵੱਡੀਆਂ, ਉਹਨਾਂ ਨੂੰ ਸਾਰਿਆਂ ਨੂੰ ਇਹ ਕੰਮ ਆਉਂਦੇ ਸੀਗੇ, ਹੱਥੀਂ ਕੰਮ ਉਹਨਾਂ ਨੂੰ ਆਉਂਦੇ ਸੀ। ਇੱਦਾਂ ਦੀਆਂ ਚੀਜ਼ਾਂ ਉਹ ਬੜੀਆਂ ਸੋਹਣੀਆਂ ਬਣਾਉਂਦੇ ਹੁੰਦੇ ਸੀ ਇੰਝ ਕਰਕੇ। ਆਹ ਇੱਕ ਰਹਿ ਗਿਆ, ਆਹ ਦੇਖੋ, ਆਹ ਡਿੱਗ ਪਿਆ। ਕਿੰਨਾ ਸੋਹਣਾ ਗੋਲ ਗੋਲ ਬਣ ਗਿਆ। ਆਹ ਫੁੱਲ ਵੀ ਬਣਾ ਲਏ ਆਪਾਂ ਸਾਰੇ, ਤੇ ਇਹ ਵਾਲੀਆਂ ਆਪਣੀਆਂ ਚੂੜੀਆਂ ਵੀ ਇਹ ਬਣਾ ਲਈਆਂ। ਆਹ ਸਾਰੇ ਆਪਣਾ ਇੰਨਾ ਵੇਸਟ, ਇਹਨੂੰ ਆਪਾਂ ਵੇਸਟ ਨਹੀਂ ਕਰਦੇ। ਇਹਦੀ ਵੀ ਮੈਂ ਨਾ ਅੱਗੇ ਅਗਲੀਆਂ ਵੀਡੀਓ ਦੇ ਵਿੱਚ ਕੋਈ ਮੈਂ ਤੁਹਾਨੂੰ ਹੋਰ ਕੋਈ ਚੀਜ਼ ਬਣਾਉਣੀ ਦੱਸੂੰਗੀ ਇਹਦੀ। ਆਹ ਜਿਹੜੇ ਹੈਗੇ ਆ, ਆਹ ਆਪਾਂ ਮੋਤੀ ਲਏ ਆ, ਇਹ 10 ਕੁ ਰੁਪਏ ਦੀ ਲੜੀ ਆ ਜਾਂਦੀ ਹੈ। ਤੇ ਆਹ ਮੇਰਾ ਖਿਆਲ 1 ਰੁਪਏ ਦੀ ਆ ਘੰਟੀ ਆ ਕਿ 2 ਰੁਪਏ ਦੀ, ਬਸ ਇਸ ਤਰ੍ਹਾਂ ਦੀ ਆ ਇਹ ਆਈਆਂ, ਲੋਕਲ ਸ਼ਾਪ ਤੋਂ ਮਿਲ ਜਾਂਦੀਆਂ ਤੁਹਾਨੂੰ। ਹੁਣ ਨਾ ਆਪਾਂ ਸੂਈ ਲੈ ਲਈ, ਇਹਦੇ ਵਿੱਚ ਆਪਾਂ ਪਾ ਲਿਆ ਧਾਗਾ ਇੱਦਾਂ। ਹੁਣ ਆਪਾਂ ਇੱਕ ਧਾਗਾ ਇਹਨੂੰ ਪਾਵਾਂਗੇ, ਮੋਤੀ ਪਾਵਾਂਗੇ ਪਹਿਲਾਂ ਇੱਕ, ਐਂ ਕਰਕੇ। ਦੇਖੋ, ਇੱਕ ਮੈਂ ਤੁਹਾਨੂੰ ਲੜੀ ਬਣਾ ਕੇ ਦਿਖਾਉਂਦੀ ਆ। ਹੁਣ ਆਪਾਂ ਨਾ ਇਹਦੇ ਵਿੱਚ ਇਹ ਪਾ ਦਾਂਗੇ, ਇੱਕ ਘੰਟੀ ਪਾ ਦਾਂਗੇ। ਵੱਡੀਆਂ ਘੰਟੀਆਂ ਵੀ ਆ, ਪਰ ਮੈਨੂੰ ਵੱਡੀਆਂ ਮਿਲੀਆਂ ਨਹੀਂ ਹੈਗੀਆਂ, ਛੋਟੀਆਂ ਹੀ ਆ ਮੇਰੇ ਕੋਲੇ। ਮੈਂ ਛੋਟੀ ਘੰਟੀ ਪਾਈ ਇਹਦੇ ਵਿੱਚ, ਆਹ ਪਾਤੀ ਹੈ ਇੱਦਾਂ। ਆਹ ਪਹਿਲਾਂ ਆਪਾਂ ਮੋਤੀ ਪਾਇਆ, ਫਿਰ ਆਪਾਂ ਆਹ ਘੰਟੀ ਪਾਤੀ। ਹੁਣ ਆਪਾਂ ਇਹ ਤਿੰਨ ਮੋਤੀ ਪਾਵਾਂਗੇ ਇਹਦੇ ਵਿੱਚ। ਦੋ ਤੇ ਤਿੰਨ ਪਾ ਗਏ। ਤਿੰਨ ਮੋਤੀ ਪੈ ਗਏ। ਹੁਣ ਆਪਾਂ ਇਹ ਪੀਲਾ ਇੱਕ ਇਹ ਫੁੱਲ ਲੈ ਲਾਂਗੇ, ਇੰਝ ਕਰਕੇ ਪਾ ਦਾਂਗੇ। ਇਹ ਪੀਲਾ ਫੁੱਲ ਪਾਤਾ। ਆਪਾਂ ਫੇਰ ਤਿੰਨ ਮੋਤੀ ਪਾਵਾਂਗੇ ਇਹਦੇ ਵਿੱਚ, ਫੇਰ ਤਿੰਨ ਮੋਤੀ ਆਪਾਂ ਪਰੋ ਦਿਆਂਗੇ ਇੰਝ ਕਰਕੇ। ਬਹੁਤ ਸੋਹਣਾ ਬਣ ਜਾਂਦਾ। ਜੇ ਆਪਾਂ ਬਾਜ਼ਾਰ ਚੋਂ ਲੈਂਦੇ ਹਾਂ ਜਾਂ ਔਨਲਾਈਨ ਲੈਂਦੇ ਹਾਂ ਨਾ, ਤਾਂ ਉਹ ਬਹੁਤ ਮਹਿੰਗੇ ਮਿਲਦੇ ਆ। ਇਹ ਫਿਰ ਆਪਾਂ ਇੱਕ ਰੈੱਡ ਕਲਰ ਦਾ ਪਾ ਲਾਂਗੇ।
ਆਹ ਪਾ ਲਿਆ। ਹੁਣ ਫੇਰ ਤਿੰਨ ਮੋਤੀ ਪਾਵਾਂਗੇ ਆਪਾਂ, ਇੱਕ, ਦੋ ਤੇ ਤਿੰਨ। ਇਹ ਤਿੰਨ ਪਾਤੇ। ਹੁਣ ਆਪਾਂ ਇਹ ਹਰੇ ਰੰਗ ਦਾ ਪਾਵਾਂਗੇ ਇੱਕ। ਪਾਤਾ। ਹੁਣ ਆਪਾਂ ਇਹ ਰੈੱਡ ਕਲਰ ਦੀ ਨਾ ਜਿਹੜੀ ਇਹ ਵਾਲੀ ਚੂੜੀ ਆ, ਜਿਹਦੇ ਉੱਤੇ ਰੈੱਡ ਉਹ ਪਾਈ ਆ, ਇਹ ਪਾ ਦਾਂਗੇ। ਇਹਨਾਂ ਦੇ ਉੱਪਰ ਨਾ ਆਪਾਂ ਸ਼ੀਸ਼ੇ ਵੀ ਲਾਵਾਂਗੇ। ਸ਼ੀਸ਼ੇ ਮੈਂ ਹਜੇ ਲਾਏ ਨਹੀਂ ਹੈਗੇ, ਸ਼ੀਸ਼ੇ ਉੱਥੇ ਪਏ ਆ। ਮੈਂ ਪਹਿਲਾਂ ਤੁਹਾਨੂੰ ਇਹ ਲਾ ਕੇ ਦਿਖਾ ਦਿੰਦੀ ਹਾਂ। ਇਸ ਤਰ੍ਹਾਂ ਕਰਕੇ ਹੁਣ ਆਪਾਂ ਇਹਨੂੰ ਐਂ ਕਰ ਲਾਂਗੇ ਚੰਗੀ ਤਰ੍ਹਾਂ। ਆਪਾਂ ਨਾ ਇਹਨੂੰ ਇੱਥੇ ਇਸ ਤਰ੍ਹਾਂ ਕਰ ਦਿਆਂਗੇ, ਸਟਿਚ ਕਰ ਦਿਆਂਗੇ ਵੀ ਜਿਹੜੀ ਨਾ ਇਹ ਲਟਕੇ ਨਾ, ਬਾਅਦ ਵਿੱਚ ਢਿੱਲੀ ਨਾ ਹੋਵੇ, ਮਤਲਬ ਇਸ ਤਰ੍ਹਾਂ ਕਰਕੇ ਦੋ ਤਿੰਨ ਵਾਰੀ ਆਪਾਂ ਇਹਨੂੰ ਕਰ ਲਾਂਗੇ ਵਿੱਚ ਦੀ, ਐਂ ਕਰਕੇ। ਇਹਨੂੰ ਕੱਟ ਦਿਆਂਗੇ ਇਸ ਤਰ੍ਹਾਂ। ਐਂ ਬਣ ਗਿਆ ਇਹ ਇਸ ਤਰ੍ਹਾਂ ਦੀ, ਬਹੁਤ ਹੀ ਸੋਹਣਾ ਲੱਗ। ਇਹਦੇ ਵਿੱਚ ਆਪਾਂ ਕੀ ਨਾ ਸ਼ੀਸ਼ਾ ਲਾਵਾਂਗੇ ਇਹਦੇ ਵਿੱਚ ਆਪਾਂ। ਅਗਲਾ ਵੀ ਇਦਾਂ ਹੀ ਪਾਵਾਂਗੇ ਇਹਦੇ ਵਿੱਚ ਦੀ। ਇੱਥੇ ਆਪਾਂ ਗੰਢ ਦੇ ਲਾਂਗੇ ਇਸ ਤਰ੍ਹਾਂ ਕਰਕੇ, ਦੋ ਵਾਰ ਆਪਾਂ ਵਿੱਚ ਦੀ ਲੰਘਾਵਾਂਗੇ ਵੀ ਥੋੜਾ ਜਿਹਾ ਇਹ ਇਸ ਤਰ੍ਹਾਂ ਹੋ ਜਾਏ। ਹੁਣ ਆਪਾਂ ਇਹਦੇ ਵਿੱਚ ਨਾ ਤਿੰਨ ਮੋਤੀ ਪਾਵਾਂਗੇ, ਫੇਰ ਉਸੇ ਤਰ੍ਹਾਂ ਹੀ ਇਹ ਲੜੀ ਦੁਬਾਰਾ ਫੇਰ ਬਣਾਵਾਂਗੇ। ਫਿਰ ਆਪਾਂ ਫੇਰ ਪੀਲਾ ਮੋਤੀ ਪਾਵਾਂਗੇ, ਆਹ ਫੁੱਲ ਪਾਵਾਂਗੇ। ਇਸ ਤਰ੍ਹਾਂ ਹੀ ਆਪਾਂ ਇਹ ਸਾਰੀ ਨਾ ਲੜੀ ਇਸ ਤਰ੍ਹਾਂ ਹੀ ਆਪਾਂ ਬਣਾਈ ਜਾਵਾਂਗੇ। ਆਪਣਾ ਇਸ ਤਰ੍ਹਾਂ ਬਣ ਗਿਆ ਸਾਰਾ ਐਂ ਕਰਕੇ। ਹੁਣ ਆਪਣਾ ਆਹ ਬਸ ਅਖੀਰ ਤੇ ਇਸ ਤਰ੍ਹਾਂ ਇਦਾਂ ਹੀ ਕਰਨਾ।
ਐਂ ਕਰਕੇ ਆਪਾਂ ਇਹਨੂੰ ਇਸ ਤਰ੍ਹਾਂ ਕਰ ਲਾਂਗੇ। ਐਂ ਕਰਕੇ ਫਿਰ ਆਪਾਂ ਮੋਤੀ ਪਰੋਣੇ ਆ ਪਹਿਲਾਂ ਵਾਂਗੂ ਹੀ। 2, 3 ਮੋਤੀ ਪਾ ਦਿੱਤੇ। ਹੁਣ ਨਾ ਆਪਾਂ ਇਹ ਜਿਹੜਾ ਹੈਗਾ ਇਹ ਚਾਰ ਲੜਾ ਕਰ ਲਾਂਗੇ ਧਾਗਾ ਐਂ ਕਰਕੇ। ਹੁਣ ਇਹ ਫਿਰ ਪੀਲਾ ਪਾਵਾਂਗੇ। ਪੀਲਾ ਪਾ ਕੇ ਫਿਰ ਇਹ ਤਿੰਨ ਮੋਤੀ ਫੇਰ ਪਾ ਲਾਂਗੇ, ਫਿਰ ਇਹ ਹਰਾ ਪਾ ਲਾਂਗੇ ਫਿਰ ਦੁਬਾਰਾ। ਜੇ ਤੁਸੀਂ ਦੋ ਲੜੀਆਂ ਬਣਾਉਣੀਆਂ ਤਾਂ ਫਿਰ ਇੱਕ ਸਾਰ ਇੱਕੋ ਜਿਹੇ ਰੰਗ ਦੇ ਪਾਇਓ, ਜਿਵੇਂ ਅੱਗੇ ਪਿੱਛੇ ਪਾਉਂਦੇ ਨਾ ਤੁਸੀਂ, ਉਵੇਂ ਪਾਇਓ। 2, 3, ਠੀਕ ਹੈ। ਹੁਣ ਇਹ ਫਿਰ ਆਹ ਪਾ ਲਾਂਗੇ। ਫਿਰ ਆਪਾਂ ਤਿੰਨ ਪਾ ਲਾਂਗੇ। ਹੁਣ ਇਹ ਆਪਾਂ ਉੱਪਰ ਨਾ 8 ਮੋਤੀ ਪਾ ਦਿਆਂਗੇ ਤੇ ਇਹਦਾ ਆਪਾਂ ਜਿਹੜਾ ਟੰਗਣ ਵਾਸਤੇ ਵੀ ਇਸ ਤਰ੍ਹਾਂ ਮੋਤੀਆਂ ਦੇ ਬਣਾ ਦਿਆਂਗੇ। ਐਂ ਕਰਕੇ ਨਾ ਕਰ ਲਿਆ ਇਸ ਤਰ੍ਹਾਂ, ਐਂ ਕਰਕੇ ਇਸੇ ਨੂੰ ਆਪਾਂ ਆਹ ਜਿਹੜਾ ਅਖੀਰ ਵਾਲਾ ਮੋਤੀ ਹੈ ਨਾ, ਇਹ ਵਾਲਾ ਆਪਾਂ ਇਹਦੇ ਵਿੱਚ ਦੀ ਲੰਘਾ ਦਿਆਂਗੇ ਇਸ ਤਰ੍ਹਾਂ ਕਰਕੇ। ਐਂ ਕਰਕੇ ਲੰਘ ਜਾਊਗਾ। ਥੋੜ੍ਹਾ ਚਾਰ ਲੜਾ ਨਾ ਧਾਗਾ ਪਹਿਲਾਂ, ਫਿਰ ਹੁਣ ਅੱਠ ਲੜਾ ਬਣ ਗਏ। ਇਹਦੇ ਵਿੱਚ ਦੀ ਆਪਾਂ ਕੱਢ ਲਿਆ ਇਸ ਤਰ੍ਹਾਂ ਕਰਕੇ। ਐਂ ਕਰਕੇ ਆਹ ਆਪਣਾ ਗੋਲ ਚੱਕਰ, ਜਾਂ ਇੱਕ ਬਾਜ਼ਾਰ ਦੇ ਵਿੱਚੋਂ ਲੱਛਾ ਜਿਹਾ ਛੱਲਾ ਜਿਹਾ ਮਿਲਦਾ ਗੋਲ ਜਿਹਾ, ਉਹ ਤੁਸੀਂ ਲਿਆਓ ਤਾਂ ਹੋਵੇ ਤਾਂ ਘਰੇ, ਉਹ ਵੀ ਤੁਸੀਂ ਪਾ ਸਕਦੇ ਆ। ਮੈਂ ਇਸ ਤਰ੍ਹਾਂ ਹੀ ਕਰਤਾ ਫਿਰ, ਨਾਲੇ ਇਹ ਸੋਹਣਾ ਲੱਗੂਗਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਦੇ ਨਾ ਗੰਢ ਲਾ ਦਿਆਂਗੇ ਵੀ ਇਹ ਦੁਬਾਰਾ ਨਾ ਖੁੱਲ੍ਹੇ ਨਾ, ਫਿਰ ਕੋਈ ਮੋਤੀ ਇਹਦੇ ਗਾਂਹ ਪਿਛਾਂਹ ਨਾ ਖਿਸਕਣ। ਤਿੰਨ ਚਾਰ ਗੰਢਾਂ ਲਾ ਦਿਆਂਗੇ ਆਪਾਂ ਇਹਦੀਆਂ।
ਥੋੜ੍ਹਾ ਟਾਈਮ ਲੱਗ ਜਾਂਦਾ, ਚੀਜ਼ ਬਹੁਤ ਸੋਹਣੀ ਬਣ ਜਾਂਦੀ ਹੈ। ਜੇ ਆਪਾਂ ਇਹੀ ਬਾਜ਼ਾਰ 'ਚੋਂ ਲੈਣ ਜਾਂਦੇ ਤਾਂ ਬਹੁਤ ਮਹਿੰਗਾ ਮਿਲਦਾ। ਚੰਗੀ ਤਰ੍ਹਾਂ ਇਹ ਗੰਢਾਂ ਲੱਗ ਗਈਆਂ। ਇੱਕ ਗੰਢ ਹੋਰ ਮੈਂ ਦੇ ਦਿੰਦੀ ਹਾਂ, ਮੈਨੂੰ ਐਂ ਆ ਕਿਤੇ ਖੁੱਲ੍ਹ ਨਾ ਜਾਵੇ ਫਿਰ ਦੁਬਾਰਾ। ਚੰਗੀ ਤਰ੍ਹਾਂ ਇਸ ਤਰ੍ਹਾਂ ਕਰਕੇ ਹੁਣ ਆਪਾਂ ਇਹਨੂੰ ਕੱਟ ਦਿਆਂਗੇ। ਆਹ ਦੇਖੋ, ਇੰਨੀ ਲੰਬੀ ਬਣ ਗਈ ਲੜੀ। ਇਹਦੇ ਉੱਤੇ ਹੁਣ ਆਪਣੇ ਇੱਥੇ ਨਾ ਸ਼ੀਸ਼ੇ ਲਾਉਣ ਵਾਲੇ ਆ, ਇਹ ਹੁਣ ਆਪਾਂ ਸ਼ੀਸ਼ੇ ਲਾਉਂਦੇ ਆ। ਇੱਕ ਮੈਂ ਲੜੀ ਆ ਹੋਰ ਬਣਾਈ ਆ, ਮੈਂ ਦੋ ਲੜੀਆਂ ਬਣਾ ਲਈਆਂ। ਇੱਕ ਆਹ ਬਣਾ ਲਈ ਇਸੇ ਨਾਲ ਦੀ, ਸੇਮ ਇਸੇ ਨਾਲ ਦੀ ਬਣਾਈ ਹੈ। ਤੇ ਹੁਣ ਆਪਾਂ ਨਾ ਇਹਦੇ ਉੱਤੇ ਸ਼ੀਸ਼ੇ ਲਾ ਲੈਂਦੇ ਹਾਂ। ਇਹ ਆਪਣੇ ਨਾ ਸਾਰੇ ਆ ਦੇਖੋ ਕਿੰਨੇ ਸੋਹਣੇ ਲੱਗਦੇ ਆ, ਵਧੀਆ ਬਣ ਗਏ। ਇਹ ਆਪਾਂ ਨਾ ਆਹ ਵਾਲੇ ਆਪਣੇ ਕੋਲੇ ਇਹ ਸ਼ੀਸ਼ੇ ਆ, ਇਹ ਆਪਾਂ ਲਾਵਾਂਗੇ ਇਹਨਾਂ ਦੇ ਉੱਤੇ ਵਿਚਕਾਰਲੀ ਸਾਈਡ। ਇਹ ਨਾ ਘਰੇ ਪਈ ਸੀ, ਮੈਂ ਇਸੇ ਨਾਲ ਹੀ ਲਾ ਦਿੰਦੀ ਹਾਂ। ਡੱਕਾ ਹੈਗਾ, ਤੁਸੀਂ ਕਹੋਗੇ ਭੈਣ ਜੀ ਤਾਂ ਡੱਕੇ ਨਾਲ ਹੀ ਲਾਈ ਜਾਂਦੀ ਹੈ। ਇੱਦਾਂ ਕਰਕੇ ਸ਼ੀਸ਼ੇ ਨਾਲ ਹੀ ਹੋਰ ਵੀ ਜ਼ਿਆਦਾ ਸੋਹਣਾ ਲੱਗਦਾ। ਐਂ ਕਰਕੇ ਲਾਈ ਜਾਵਾਂਗੇ। ਐਂ ਸਾਰੇ ਲਾ ਲਾਂਗੇ ਆਪਾਂ। ਇੱਥੇ ਆਪਾਂ ਸਾਈਡਾਂ 'ਤੇ ਵੀ ਲਾ ਸਕਦੇ ਹਾਂ, ਐਂ ਕਰਕੇ, ਐਂ ਕਰਕੇ। ਇਹ ਵੀ ਜ਼ਿਆਦਾ ਸੋਹਣੇ ਲੱਗਦੇ ਆ। ਐਂ ਲਾ ਦਿੰਦੇ ਹਾਂ। ਜਾਂ ਤੁਸੀਂ ਮੋਤੀ ਜੇ ਹੋਣ ਤਾਂ ਮੋਤੀ ਲਾ ਸਕਦੇ ਆ, ਐਂ ਲਾਉਣੇ ਤਾਂ ਐਂ ਵੀ ਲਾ ਸਕਦੇ ਆ। ਠੀਕ ਹੈ, ਇਹ ਤੁਹਾਡੀ ਆਪਣੇ 'ਤੇ ਡਿਪੈਂਡ ਕਰਦਾ ਵੀ ਤੁਸੀਂ ਕਿਵੇਂ ਲਾਉਣੇ ਆ। ਮੈਂ ਤਾਂ ਸਿਰਫ ਇਹੀ ਲਾਉਂਗੀ, ਇੰਝ ਕਰਕੇ ਲਾਉਂਗੀ, ਐਂ ਸੋਹਣੇ ਲੱਗਦੇ ਆ। ਉਹ ਮੈਂ ਤੁਹਾਨੂੰ ਤਰੀਕਾ ਦੱਸਿਆ ਵੀ ਉਵੇਂ ਵੀ ਲੱਗ ਸਕਦੇ ਆ, ਜਾਂ ਇੱਕ ਚਿੱਟੇ ਮੋਤੀ ਆਉਂਦੇ ਆ, ਉਹ ਵੀ ਤੁਸੀਂ ਨਾਲ ਲਾ ਸਕਦੇ ਆ। ਮਾਲਾ ਆਉਂਦੀ ਆ, ਉਹ ਨਾਲ ਨਾਲ ਲੱਗ ਜਾਂਦੀ ਫੈਵੀਕੋਲ ਨਾਲ। ਐਂ ਕਰਕੇ ਮੈਂ ਲਾ ਦਿੰਦੀ। ਕੰਮ ਕਰਨ ਦੇ ਵਿੱਚ ਮਜ਼ਾ ਵੀ ਆਉਂਦਾ ਤੇ ਦਿਲ ਵੀ ਲੱਗਿਆ ਰਹਿੰਦਾ। ਆਪਾਂ ਘਰੇ ਵਿਹਲੇ ਹੁੰਦੇ ਹਾਂ ਕੰਮ ਕਰਕੇ, ਇਹਦੇ ਨਾਲ ਨਾਲੇ ਤਾਂ ਘਰ ਸੋਹਣਾ ਲੱਗਦਾ, ਨਾਲੇ ਟਾਈਮ ਪਾਸ ਹੋ ਜਾਂਦਾ। ਪਿਛਲੀ ਸਾਈਡ ਵੀ ਲਾ ਦਿੰਦੇ ਆ, ਦੋਨਾਂ ਪਾਸੇ ਇੱਕੋ ਜਿਹੇ ਲੱਗਣਗੇ, ਸੋਹਣੇ ਲੱਗਣਗੇ। ਐਂ ਕਰਕੇ ਇਹ ਤਾਂ ਸਾਰੇ ਆਪਾਂ ਲਾਤੇ, ਹੁਣ ਇਹਦੇ 'ਤੇ ਵੀ ਲਾ ਦਿੰਦੇ ਹਾਂ ਆਪਾਂ। ਦੋਨਾਂ ਪਾਸੇ ਸੋਹਣੇ ਲੱਗਣਗੇ। ਐਂ ਕਰਕੇ।
ਜੇ ਕਈ ਵਾਰੀ ਲੜੀ ਆਸੇ-ਪਾਸੇ ਹੁੰਦੀ ਨਾ, ਫਿਰ ਆਪਾਂ ਨੂੰ ਦੋਨਾਂ ਪਾਸੇ ਸੋਹਣੇ ਲੱਗਣਗੇ, ਕਈ ਵਾਰੀ ਉਲਟ ਹੋ ਜਾਂਦੀ ਹੈ। ਇਹ ਤੁਸੀਂ ਘਰੇ ਵੀ ਟਰਾਈ ਕਰਿਓ। ਆਪਾਂ ਲੜੀਆਂ ਬਣਾ ਕੇ ਤਿਆਰ ਕਰਨੀਆਂ ਤੇ ਇਹ ਬਹੁਤ ਸੋਹਣੀਆਂ ਲੱਗਦੀਆਂ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ।